ਲਓ ਜੀ, ਕਹਿੰਦੇ ਪਿਆਰ ਭਰੀ ਸਾਰਿਆਂ ਨੂੰ ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤਾਂ ਤੁਸੀਂ ਬੁਲਾ ਦਿਓ ਭਾਈ, ਇਹ ਨਹੀਂ ਬੁਲਾਉਂਦੀ ਜੇ ਤੁਹਾਨੂੰ ਨਾਰਾਜ਼ ਆ। ਗੱਲ ਇਹ ਆ ਕਿ ਆਪਾਂ ਬਣਾਉਣ ਲੱਗੇ ਆ ਬਲੌਗ, ਛੋਟਾ ਜਿਹਾ ਹੋਊਗਾ ਇਹ ਬਲੌਗ। ਖੁਸ਼ੀ ਜੀ ਠੀਕ ਆ? ਖੁਸ਼ੀ ਜੀ, ਤੇਰਾ ਨਾਂ ਕੀ ਆ?
ਠੀਕ ਆ। ਨਵਦੀਪ ਕੌਰ।
ਤੇਰਾ ਨਾਂ ਕੀ ਆ ਓਏ ਮਾਨ?
ਅਰਮਾਨ।
ਅਰਮਾਨ। ਤੇਰਾ ਕੀ ਨਾਮ ਆ?
ਵਿਲੀਅਮ।
ਤੇਰਾ ਕੀ ਨਾਮ ਆ?
ਅਸ਼ੀਸ਼।
ਆਸ਼ੀਸ਼ ਚਲਚਲਾਨੀ ਨਹੀਂ, ਅੱਛਾ ਅੱਛਾ, ਆਸ਼ੀਸ਼ ਹੀ ਆ ਭਾਈ ਨਾ। ਤੇ ਕਮੈਂਟ 'ਚ ਦੱਸੋ ਕਿਹਦਾ ਨਾਮ ਵਧੀਆ ਵਾ, ਖੁਸ਼ੀ, ਅਰਮਾਨ, ਵਿਲੀਅਮ ਤੇ ਆਸ਼ੀਸ਼। ਤੇ ਆਪਾਂ ਬਣਾਉਣ ਲੱਗੇ ਆ ਮੈਗੀ। ਇੱਕ ਤਾਂ ਸਿੰਪਲ ਮੈਗੀ ਹੁੰਦੀ ਹੈ ਖੁਸ਼ੀ ਜੀ, ਸਿੰਪਲ ਹੀ ਹੁੰਦੀ ਹੈ ਨਾ?
ਪੰਜ ਮਿੰਟ ਦੀ।
ਦੋ ਮਿੰਟ ਦੀ।
ਦੋ ਮਿੰਟ ਬਣਦੀ ਤਾਂ ਹੈਗੀ ਨਹੀਂ। ਪੰਜ ਮਿੰਟ।
ਦੋ ਮਿੰਟ ਚ ਬਣਦੀ ਨੀ?
ਦੋ ਮਿੰਟ ਦੀ ਨਹੀਂ ਬਣਦੀ, ਪੰਜ ਮਿੰਟ ਅਸੀਂ ਟਾਈਮਰ ਲਗਾਇਆ ਸੀਗਾ।
ਟਾਈਮਰ ਲਾਇਆ ਸੀ,
ਬਣੀ ਨਹੀਂ ਗਈ।
ਦੋ ਮਿੰਟ ਚ ਨਹੀਂ ਬਣੀ ਹੈ ਮਨ?
ਨਾ ਬਣ ਗਈ ਸੀ।
ਸਹੀ ਗੱਲ ਆ, ਬਣ ਗਈ ਸੀ। ਲੈ, ਉਹਦੀ ਮੈਗੀ ਤਾਂ ਬਣ ਗਈ ਸੀ, ਤੇਰੀ ਤੇਰੀ ਕਾਹਤੋਂ ਨਹੀਂ ਬਣੀ ਹੈ? ਉਹ ਤੇਰੀ ਕਿਉਂ ਨਹੀਂ ਬਣੀ ਮੈਗੀ?
ਮੈਨੂੰ ਕੀ ਪਤਾ।
ਤੂੰ ਜਾਲੀ, ਇਹ ਜਾਲੀ ਖਾਂਦੇ ਨੇ ਮੈਗੀ ਹਨਾ ਮਾਂ, ਤੂੰ ਓਰੀਜਨਲ ਖਾਣਾ ਜਿਹੜੀ ਦੋ ਮਿੰਟ ਚ ਬਣ ਗਈ ਹਨਾ। ਲਓ ਜੀ, ਆਪਾਂ ਬਣਾਉਣ ਲੱਗਿਆ।
ਪੰਜ ਰੁਪਏ ਲੈ ਗਿਆ।
ਇਹ- ਇਹਨਾਂ ਨੇ ਮੈਗੀ ਪਰ ਸੂਪ ਵਾਲੀ ਬਣਾਈ ਸੀ, ਸੂਪ ਵਾਲੀ ਬਣਾਈ ਸੀ ਤੇ ਆਪ- ਹਾਂਜੀ, ਤੇ ਆਪਾਂ ਬਣਾਉਣੀ ਆ ਆਲੂ ਪਿਆਜ਼ ਵਾਲੀ।
ਹਾਂਜੀ। ਹਾਂਜੀ।
ਬਣੇ ਰਹੋ ਦਰਸ਼ਕ ਵੀਰੋ, ਪਹਿਲਾਂ ਮੈਗੀ ਲੈ ਆਈਏ ਹਨਾ ਮੰਮੀ? ਚੱਲੀਏ ਲੈਣਾ ਫਿਰ ਮੈਗੀ।
ਚੱਲ।
ਚਲੋ ਮੁੰਡੇ ਆ ਜਾਓ, ਚਲੋ ਚਲੋ ਆ ਜਾਓ। ਮਣੀ ਵੀਰ, ਪੈਸੇ ਲੈ ਲਿਓ ਉਹਨਾਂ ਤੋਂ।
ਹੈਗੇ ਨਹੀਂ। ਚੱਲ ਹੈਗੇ ਨਹੀਂ।
ਹੈ ਪੈਸੇ ਹੈ ਨਹੀਂ?
ਨਾ।
ਫਿਰ ਤੂੰ ਕੀ ਕਰਨਾ ਹੈ ਇੱਥੇ? ਇਹਨਾਂ ਨੂੰ ਵੀਰੇ ਕੰਮ ਲਾਓ ਦੋਨਾਂ ਨੂੰ। ਚਲੋ ਕੰਮ ਕੰਮ ਕਰੋ ਇੱਥੇ, ਕੰਮ ਪੋਚਾ ਪੂਚਾ ਲਾਓ ਵੀਰੇ ਨਾਲ। ਚਲੋ ਥੋੜੀ ਸ਼ਕ ਤੂੰ ਤਾਂ ਵਿਹਲੀ ਲੱਗਦਾ ਯਾਰ, ਤੂੰ ਤਾਂ ਹੁਣ ਪੋਚੇ ਵਾਲਾ ਨਹੀਂ। ਆਹੋ ਨਹੀਂ ਲੱਗਦਾ, ਆਹੋ ਨਹੀਂ ਲੱਗਦਾ।
ਇੱਥੇ ਲੱਗੇ ਨਹੀਂ ਕਈ ਵਾਰੀ।
ਚੱਲ, ਕੋਈ ਨਹੀਂ ਨਹਾਤਾ ਵੀਰੇ ਨਾ।
ਇਹਨੇ ਨਾ ਇਹਨੇ ਨਾ
ਤੂੰ ਨਹਾਤਾ?
ਹਾਂ, ਮੈਂ ਨਾ ਮੈਂ ਵੀ ਨਾ
ਕਦੋਂ ਨਹਾਤਾ? ਲੈ ਹਾਂ, ਝੂਠ ਬੋਲਦੇ ਨੇ ਵੀਰੇ ਯਾਰ, ਤਿੰਨੇ ਝੂਠ ਬੋਲਦੇ ਨੇ ਵੀਰੇ। ਖੁਸ਼ੀ ਸਹੀ ਆ ਵੀ ਸਾਰਾ ਉਹ ਟੂਟਾ ਭਲਾ ਹੋਏ। ਓਏ ਐ ਵੀ ਹੁੰਦਾ ਹੁੰਦਾ। ਓਏ ਹੋਏ, ਇੱਥੇ ਖੜ ਜਾ, ਇੱਥੇ ਉੱਥੇ ਖੜ ਜਾ, ਉੱਥੇ ਖੜ ਜਾ।
ਧਮਾਕਾ।
ਚੱਲ ਅੱਗੇ ਹੋ ਤੂੰ। ਲਓ ਜੀ, ਇਹਦਾ ਤੜਕਾ ਸਟਾਰਟ ਹੋ ਗਿਆ ਜੀ। ਆਹ ਹੈੱਡਫੋਨ ਆਹ ਲੈ ਆਸ਼ੂ ਕੋਲ ਜਾ, ਉਹਦਾ ਨਕਲੀ। ਉਹ ਨਾ ਖਿੱਚੋ, ਨਾ ਖਿੱਚੋ, ਨਾ ਖਿੱਚੋ, ਨਾ ਖਿੱਚੋ।
ਨੀਜਾ
ਐਲਜ਼ੂ
ਪਕੜੋ
ਲੀਦਾ, ਉਹਦਾ ਹੈੱਡਫੋਨ ਵਾਲੀ ਹੋ ਗਈ ਹੁਣ ਤਾਂ। ਲਾ ਦੇ ਕੰਨਾਂ ਨੂੰ, ਲਾ ਦੇ।
ਓ ਵਾਓ, ਰੈਡੀ ਹੋ?
ਹਾਂਜੀ।
ਤਾਂ ਤੂੰ ਤਾਂ ਖਾਣ ਨੂੰ ਰੈਡੀ ਰਿਹਾ ਕਰ।
ਮਸਾਲਾ ਮਸਾਲਾ ਨਹੀਂ ਪਾਉਣਾ ਵੀਰੇ?
ਮਸਾਲਾ ਨਹੀਂ ਪਾਉਂਦੇ ਅਸੀਂ ਬ్రో।
ਠੀਕ ਆ।
ਅਸੀਂ ਕੀ ਪਾਉਂਦੇ ਆ?
ਪਾਣੀ। ਮੈਗੀ ਤਾਂ ਬਣਦੀ ਆ।
ਮਾਨਾ ਸਾਡਾ ਕਮੇਡੀ ਪੂਰੀ ਕਰਦਾ। ਲਓ ਜੀ, ਰੱਖਦਾ ਸਾਰਾ ਸਮਾਨ ਤੇ ਹੁਣ ਆਪਾਂ ਬਣੇ ਤੇ ਮਿਲਦੇ ਆ ਸਾਰੇ ਜਣੇ। ਚਲੋ ਠੀਕ ਹੈ ਜੀ।
ਬਾਅਦ ਚ ਸਟਾਰਟ ਆ।
ਕਿਉਂ ਦੁਬਾਰਾ ਸਟਾਰਟ ਆ?
ਚੱਲ।
ਚਲੋ ਇੱਕ ਦੋ ਤਿੰਨ ਚਲੋ ਸਟਾਰਟ।
ਲੂਣ ਮਸਾਲਾ ਮਸਾਲਾ
ਆਏ ਹਾਏ ਹਾਏ, ਏ ਏ ਚਲੋ ਚਲੋ ਚਲੋ
ਐ
ਚੱਲ ਚਲੋ ਚੱਲ। ਨਹੀਂ ਵਜਾ, ਨਹੀਂ ਵਜਾ। ਚੱਲ ਚੱਲ ਵੀ ਆਸ਼ੂ ਚੱਲ। ਆਓ ਆਏ ਆਏ ਆਸ਼ੂ, ਪਰਾਂ ਹੋ, ਅੱਗੇ ਹੋ ਮੜਿਆ।
ਆ ਆ ਇੱਥੇ ਵੱਜਿਆ, ਇੱਥੇ ਵੱਜਿਆ, ਇੱਥੇ ਵੱਜਿਆ।
ਆਏ ਨਾ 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 ਨਾ।
ਫਿਰ ਮੂੰਹ ਤੇ ਖਾ।
ਆਏ ਨੰਬਰ ਲੈ ਗਿਆ ਕਾਲੂ। ਮਾੜਾ ਛੱਡ ਮੂੰਹ ਤੇ।
ਮਾਰ ਯਾਰ, ਓਏ ਇਹਦਾ ਪਿੱਛੇ ਕਰ ਲੈਣਾ ਇੱਕ।
ਆ ਕੀ ਆ ਕੀ ਕਰਦਾ ਪਿਆ ਓਏ? ਆ ਕੀ ਕਰਦਾ ਪਿਆ ਓਏ? ਆਹ ਦੋ ਹੱਥ ਕਰ। ਨਾ ਨਾ, ਉਹ ਰੁਕ, ਦੋ ਹੱਥ ਕਰਨ ਦੇ। ਚੱਲ ਆਏ ਚਲੋ।
ਕਰੇ ਕਰਨਾ ਹੈ ਕੁਛ ਕੰਮ, ਸ਼ੁਰੂ ਕਰੋ ਅੰਤਾਕਸ਼ਰੀ ਲੈ ਕੇ
काम शुरू करो अंताक्षरी लेके
ਲੈਕੇ ਪ੍ਰਭੂ ਕਾ ਨਾਮ,
ਪ੍ਰਭੂ ਕਾ ਨਾਮ,
बोलो
ਬੋਲੋ ਰਾਮ
ਬੋਲੋ ਰਾਮ ਰਾਮ
राम राम राम।
ਰਾਮ ਰਾਮ।
ਰਾਮ।
जो
ਆਸ਼ੂ ਤੂੰ ਕਰ ਹੁਣ।
ਜੋ ਜੀਤੇਗਾ ਉਸੇ ਮਿਲੇਗਾ ਈ ਇਨਾਮ, ਹਾਰੇਗਾ
जीतेगा उसे मिलेगा हीरो का इनाम, जो हारेगा उसे मिलेगा जूतियों का इनाम।
ਜੀ ਟੀ ਓ ਕਾ ਇਨਾਮ।
मम्मा
ਮੰਮੀ ਤੇ ਕਾ ਮੰਮੀ ਤੇ ਕਾ
ਤਾਂ ਮੰਮੇ ਦੇ ਗਾ।
ਟੀਮ
ਮੇਰੀ ਜੁੱਤੀ ਵਿੱਚ ਕੋਕ ਪੀਂਦੇ ਨੀ ਤੁਸੀਂ
ਆ ਸਟੱਟ ਦੱਸਦੀ ਅੱਧੇ ਦੇ ਗਾ ਵੀ ਮਨ।
ਦੱਦੇ ਦਾ ਉਹ ਦਸ ਪੁੱਤ ਤੇਰਾ ਹੱਡੜੋਂ ਕਰਦਾ ਚੰਗਾ ਭਲਾ ਹੱਸਦਾ ਸੀ ਕੌਣ ਕਰਦਾ ਆ ਜਿਹੜੇ ਦਰਵਾਜ਼ੇ ਵਿੱਚ ਬੋਰ ਚੱਕੀ ਖੜੇ ਆ।
ਹਾਂ, ਕੌਣ ਕਾਸ ਤੋਂ ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ, ਜਿਹੜੇ ਦਰਵਾਜ਼ੇ ਵਿੱਚ ਮੌਨ ਚੱਕੀ ਫਿਰੇ। ਪੱਤੇ ਦੇਗਾ।
ਇਹ ਲੜੇ
ਤੇਰੀ ਮੇਰੀ
ਕੀ ਤੇਰੀ ਮੇਰੀ?
ਗਾਣਾ।
ਕਿਹੜਾ ਗਾਣਾ ਇਹ ਤੇਰੀ ਮੇਰੀ?
ਤੇਰੀ ਮੇਰੀ ਅੜੀਆ ਨੀ,
ਜਿਹੜੀ ਚਾਚੂ ਦੇ ਵਿਆਹ ਤੇ ਲੱਗਿਆ ਸੀ।
ਅਮਨ ਦੇ।
ਹਾਂ।
ਤੇਰੀ ਮੇਰੀ ਅੜੀਏ ਨੀ ਲੱਗੂ।
ਅੜੇ ਨੀ ਲੱਗੂ ਟਿੱਕਾ ਸੋਹਣੀ ਜੋੜੀ ਤੇਰੀ ਮੇਰੀ।
ਦੇਖ ਹਾਂ, ਅੱਧਾ ਉਦਾਹਰਨ ਦੇ ਕਿਵੇਂ ਕਹਿੰਦੇ ਚਾਚੂ ਦੇ ਵਿਆਹ ਤੇ ਲੱਗੀ ਆ। ਜਦੋਂ ਮਿਲਣੀ ਨਹੀਂ ਕਰਾਉਂਦੇ ਹੁੰਦੇ ਨਾ, ਉਦੋਂ ਨਾ ਹੁੰਦਾ ਦਾ ਤੇਰੀ ਮੇਰੀ ਅੜੀਏ ਨੀ।
ਅੜੀਆ ਨੀ।
ਉਹ ਤਾਂ ਹੈ ਹੀ ਨਹੀਂ, ਤੂੰ ਆ ਕੱਕੇ ਦੇ।
ਕਿੱਕਲੀ ਕਲੀਰ ਦੀ ਗੋਲੀ ਜਾਵੇ ਚੀਰ ਦੀ, ਅਸਲਾ ਹੈ ਭਾਈ ਦਾ ਨੀ ਟਾਈਮ ਤੇ ਚਲਾਈਦਾ।
ਉਹ ਤੂੰ ਸਾਹ ਕਹੇ ਜਿਹੇ ਗਾਣੇ ਸੁਣਦਾ ਓਏ?
ਗੱਦ ਮਾਸ ਦੂਗਾ ਮੋਢੇ ਤੇ ਬੰਦੂਕ ਹੈ, ਇਕੱਠ ਕਰ ਦਿੰਦੇ ਆ ਨੀ ਜਿੱਥੇ ਜਿੱਥੇ ਜਾਈਦਾ। ਦਾਦ ਦੇ ਤੇਗਾ ਉਹ ਦਿਲ ਦੀਆਂ ਗੱਲਾਂ, ਦਿਲ ਦੀਆਂ ਗੱਲਾਂ।
ਉਹ ਤੂੰ ਕਹੇ ਜਿਹੇ ਗਾਣੇ ਸੁਣਦਾ ਬੈਨੀ ਵਾਲੇ ਸਾਲਿਆ ਹੈ ਗੱਲਾਂ।
ਕਰਾਂਗੇ ਨਾਲ ਨਾਲ ਬੈਠ ਕੇ। ਲਓ ਜੀ, ਬਣ ਗਈ ਮੈਗੀ। ਇੰਨੇ ਪਈ ਵੀ ਆ ਪੈਸੇ। ਆਇਓ ਮੈਂ ਚੱਕ ਲਿਆ, ਹੁਣ ਦਿੰਦੇ ਆ ਜੋ। ਚਲੋ ਚਲੋ, ਬਹੁਤ ਵਧੀਆ ਹੋਇਆ ਜੀ। ਚਲੋ ਕੋਈ ਗੱਲ ਨਹੀਂ। ਹਾਂਜੀ ਮਾਨਾ ਜੀ, ਮੈਗੀ ਬਣ ਗਈ ਆ।
ਬਾਈ ਚੱਲ।
ਖਾਣੀ ਹੈ ਤੁਸੀਂ?
ਹੋਰ।
ਅੱਛਾ, ਚਲੋ ਵੀ ਲੈ ਫੜੋ ਕੋਈ।
ਚੱਲ ਇੱਧਰ ਆ, ਇੱਧਰ ਆ। ਲੈ ਖੁਸ਼ੀ।
ਤੂੰ ਖਾਣੀ ਨਹੀਂ?
ਮੈਂ ਕਿਹਾ ਲੀਜਾ ਨੂੰ ਵੀ ਖਾਣੀ।
ਲੀਜ਼ ਲੀਜ਼ਾ ਦੀ ਕੌਲੀ ਲਿਆਓ ਇੱਕ ਭਾਈ। ਲਓ ਜੀ, ਲੀਜ਼ਾ ਦੀ ਸਾਡੇ ਥੋੜੀ ਦੇਰ ਹੈ ਕਿਉਂਕਿ ਇਹਨੂੰ ਮਸਾਲਾ ਬੰਦ ਆ। ਆਇਆ ਪੁੱਤ, ਚੁੱਕ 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 ਚੁੱਕ। ਆਇਆ ਆਇਆ, ਭੱਜ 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 ਭੱਜ। ਆ ਸੰਗਦੀ ਪਈ ਆ, ਮਰ ਜਾਣੀ ਸਾਡੇ ਤੋਂ। ਆਇਆ ਲੀਜ਼ਾ, ਲੈ ਮੰਮੀ ਨਾਲ ਉਹ ਆਇਆ। ਲਓ ਜੀ, ਕਹਿੰਦਾ ਹੋ ਗਿਆ ਜਨਰੇਟਰ ਸਟਾਰਟ। ਮੈਂ ਬਾਹਰ ਰੱਖ ਦੋ ਨਾ ਉੱਥੇ, ਬਾਹਰ ਰੱਖ ਦੋ, ਇੱਥੇ ਖਰਾਬ ਹੋ ਜਾਣਾ ਸਾਰਾ ਕੁਝ। ਲੈ ਲੀਜ਼ਾ, ਬਾਹਰ ਚੱਲ, ਬਾਹਰ ਚੱਲ, ਲੈ ਜਾ ਬਾਹਰ। ਚਲੋ ਬਾਹਰ ਲੀਜ਼ਾ, ਭੱਜ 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 ਭੱਜ। ਲਓ ਜੀ, ਸਾਰਾ ਕੁਝ ਕਰਨ ਤੋਂ ਬਾਅਦ ਸਾਡੇ ਕਰਤਾ ਧਰਤਾ ਇੱਥੇ ਪਹੁੰਚੇ ਨੇ ਕਿ ਮੈਗੀ ਖਾਧੀ ਜਾਵੇ। ਬਾਕੀ ਗੱਲਾਂ ਕੱਲ ਨੂੰ ਕਰਾਂਗੇ ਕਿ ਨਹੀਂ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬੁਲਾ ਦਈਏ। ਚਲੋ ਬੁਲਾ ਦਿਓ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਾਂ ਮਿਲਦੇ ਹਾਂ ਅਗਲੀ ਵੀਡੀਓ ਤੱਕ। ਉਦੋਂ ਸਾਡਾ ਚੈਨਲ ਕੀ ਕਰ ਦੋ
ਸਬਸਕ੍ਰਾਈਬ। ਸਬਸਕ੍ਰਾਈਬ, ਲਾਈਕ,
ਤੇ ਵੀਡੀਓ ਨੂੰ ਕੀ ਕਰ ਦੋ, ਹਾਂ, ਕਮੈਂਟ ਵੀ ਕਰ ਦੋ ਤੇ ਕਹਿ ਦੋ।
ਸ਼ੇਅਰ ਵੀ ਕਰਿਓ।
ਹਾਂ, ਚੰਗਾ ਜੀ, ਮਿਲਦੇ ਹਾਂ। ਬਾਏ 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 ਕਰ ਦੋ ਸਾਰੇ।
ਬਾਏ।